ਸੰਗਤ ਜੀ, ਮੈਂ ਹੀ ਮਨ ਹੈ, ਮੈਂ ਹੀ ਮਨ ਹੈ। ਤੇ ਮਨ ਨੂੰ ਮਾਰਨ ਦੀ ਜੁਗਤੀ, ਮਨ ਨੂੰ ਮਾਰਨ ਦੀ ਜੁਗਤੀ ਸਿਰਫ ਇੱਕ ਹੈ, ਉਹ ਪਰਮੇਸ਼ਰ ਦੀ ਕਿਰਪਾ ਨਾਲ ਜੁਗਤੀ ਪ੍ਰਾਪਤ ਹੁੰਦੀ ਹੈ। ਮਨ ਨੂੰ ਮਾਰਨ ਦੀ ਜੁਗਤੀ ਕੀ ਹੈ? ਹੁਕਮ, ਰਜਾ ਤੇ ਭਾਣੇ ਵਿੱਚ ਰਹਿਣਾ। ਤੁਸੀਂ ਸੋਚੋਗੇ ਕਿ ਹੁਕਮ, ਰਜਾ, ਭਾਣੇ ਵਿੱਚ ਰਹਿਣ ਦੇ ਨਾਲ ਮਨ ਕਿਵੇਂ ਮਰੇਗਾ? ਪਰ ਸੰਗਤ ਜੀ, ਇਸੇ ਤਰ੍ਹਾਂ ਹੀ ਮਨ ਨੇ ਮਰਨਾ ਹੈ, ਮਨ ਨੇ ਮੰਨ ਜਾਣਾ ਹੈ, ਇਹਨੇ ਜ਼ੀਰੋ ਹੋਣਾ ਹੈ ਇਸੇ ਤਰ੍ਹਾਂ ਹੀ। ਆਓ ਸਮਝਦੇ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਹਉਮੈ ਤੋਂ ਭਾਵ ਮੈਂ ਮੈਂ, ਹਉ ਮੈਂ, ਮੈਂ ਮੈਂ ਕਹੇ ਨਾ ਕੋਏ। ਨਾਨਕ ਹੁਕਮੈ ਜੇ ਬੁੱਝੇ, ਜੇ ਅਸੀਂ ਹੁਕਮ ਨੂੰ ਬੁੱਝ ਲਿਆ, ਹੁਕਮ ਨੂੰ ਸੰਗਤ ਜੀ ਬੁੱਝਾਂਗੇ ਤਾਂ ਹੀ ਜੇ ਹੁਕਮ ਦੇ ਉੱਤੇ ਚੱਲਾਂਗੇ, ਭਾਣੇ ਵਿੱਚ ਚੱਲਾਂਗੇ, ਉਹਦੀ ਰਜਾ 'ਚ ਰਾਜੀ ਰਵਾਂਗੇ। ਆਓ ਹੁਣ ਸਮਝਦੇ ਹਾਂ ਹੁਕਮ, ਭਾਣੇ, ਰਜਾ ਦੇ ਵਿੱਚ ਕਿਵੇਂ ਰਹਿਣਾ ਹੈ। ਬੀਤੇ ਹੋਏ ਨੂੰ ਨਹੀਂ ਸੋਚਣਾ, ਆਉਣ ਵਾਲੇ ਸਮੇਂ ਦੀ ਫਿਕਰ ਨਹੀਂ ਕਰਨੀ। ਜੋ ਹੁਣ ਵਰਤਮਾਨ ਕਾਲ ਚੱਲ ਰਿਹਾ ਹੈ, ਜੋ ਵਰਤਮਾਨ ਕਾਲ ਚੱਲ ਰਿਹਾ ਹੈ, ਇਸੇ ਦੇ ਵਿੱਚ ਰਹਿਣਾ ਹੀ ਹੁਕਮ ਹੁੰਦਾ ਹੈ। ਇਹਨੂੰ ਹੁਕਮ ਕਿਹਾ ਜਾਂਦਾ ਹੈ। ਹੁਣ ਇਹਦੇ ਵਿੱਚ ਰਹਿਣਾ ਕਿਸ ਤਰ੍ਹਾਂ ਹੈ? ਵਰਤਮਾਨ ਕਾਲ ਦੇ ਵਿੱਚ ਜੋ ਇਸ ਟਾਈਮ ਸਮਾਂ ਚੱਲ ਰਿਹਾ ਹੈ ਸਭ ਦੇ ਉੱਤੇ, ਮੇਰੇ ਤੇ ਤੁਹਾਡੇ ਤੇ, ਇਹਦੇ ਵਿੱਚ ਕਿਵੇਂ ਰਹਿਣਾ ਹੈ? ਅਸੀਂ ਨਾ ਪਿੱਛੇ ਦਾ ਸੋਚਣਾ ਹੈ, ਨਾ ਕੁਛ ਅੱਗੇ ਦਾ ਸੋਚਣਾ ਹੈ, ਬਿਲਕੁਲ ਜੋ ਹੋ ਰਿਹਾ ਹੈ ਉਹਦੇ ਵਿੱਚ ਰਾਜੀ ਰਹਿਣਾ ਹੈ। ਇਹਨੂੰ ਕਹਿੰਦੇ ਹਨ ਰਜਾ ਵਿੱਚ ਰਹਿਣਾ। ਜੋ ਹੋ ਰਿਹਾ ਉਹਦੇ ਵਿੱਚ ਰਾਜੀ ਰਹਿਣਾ, ਪ੍ਰੈਜ਼ੈਂਟ ਕਾਲ ਵਿੱਚ ਜੋ ਹੋ ਰਿਹਾ ਹੈ ਇਹਦੇ ਵਿੱਚ ਰਾਜੀ ਰਹਿਣਾ। ਜਦ ਰਾਜੀ ਰਵਾਂਗੇ ਤੇ ਕੀ ਹੋ ਜਾਏਗਾ? ਜ਼ੀਰੋ। ਕਿਉਂਕਿ ਨਾ ਅੱਗੇ ਦੀ ਸੋਚ ਹੈ, ਨਾ ਪਿੱਛੇ ਦੀ ਸੋਚ ਹੈ। ਹੁਣ ਜੋ ਹੋ ਰਿਹਾ ਉਹ ਮੈਂ ਸੋਚ ਨਹੀਂ ਰਿਹਾ, ਉਹ ਜੋ ਹੋ ਰਿਹਾ ਮੈਂ ਉਹਦੇ ਵਿੱਚ ਰਾਜੀ ਹਾਂ। ਤੇ ਕੀ ਹੋ ਗਿਆ? ਮਨ ਜ਼ੀਰੋ। ਜਦ ਜ਼ੀਰੋ ਹੋ ਗਿਆ ਤੇ ਫਿਰ ਕੀ ਹੋਇਆ? ਮੈਂ ਨਹੀਂ ਰਹੀ। ਮੈਂ ਨਹੀਂ ਰਹੀ ਕਿਉਂਕਿ ਜ਼ੀਰੋ ਹੈ। ਮੈਂ ਨਹੀਂ ਹੈ ਤੇ ਮਨ ਨਹੀਂ ਹੈ, ਕਿਉਂਕਿ ਮਨ ਹੀ ਮੈਂ ਹੈ, ਮੈਂ ਹੀ ਮਨ ਹੈ। ਮੈਂ ਮਰ ਗਈ, ਮਨ ਮਰ ਗਿਆ। ਇਹ ਇਸ ਤਰ੍ਹਾਂ ਮਰਦਾ ਹੈ। ਹੁਣ ਮਨ ਮਰ ਗਿਆ ਤੇ ਫਿਰ ਕੀ ਹੈ? ਮਨ ਮਰਨ ਤੋਂ ਬਾਅਦ ਕੀ ਹੈ? ਤੂੰ ਤੂੰ ਕਰਤਾ ਤੂੰ ਭਇਆ।